ਲੈ ਵੀ ਆੜੀਓ, ਮੈਂ ਥਾਰਾ ਆਪਣਾ Satish Vidrohi. ਔਰ ਅੱਜ ਨਵੇਂ ਸਾਲ ਪਾ ਮੈਂ ਸੋਚਿਆ ਵੀ ਚਲੋ ਇੱਕ ਭਾਵਨਾਤਮਕ ਜਿਹਾ ਮੈਸੇਜ ਥਾਰੇ ਤੱਕ ਪਹੁੰਚਦਾ ਕਰ ਦਿਆਂ। ਬਹੁਤ ਸਾਲਾਂ ਤੇ ਨਾ ਹਮੇਂ ਸੁਣਦੇ ਆ ਰਹੇ ਤੇ ਬਈ ਭਾਈ ਤੀਵੀਆਂ ਨਾ ਜਿਹੜੀਆਂ, ਉਹ ਹੁਣ ਬੰਦਿਆਂ ਕੇ ਬਰਾਬਰ ਕੰਮ ਕਰਨ ਲੱਗੀਆਂ ਔਰ ਬੰਦੇ ਕੇ ਮੋਢੇ ਗੈਲ ਮੋਢਾ ਲਾ ਕੇ ਵੀ ਕੰਮ ਕਰਾਂ। ਕਈ ਵਾਰ ਤਾਂ ਜੋ ਵੀ ਸੁਣਨ ਮਾ ਆਇਆ ਵੀ ਤੀਵੀਆਂ ਨਾ ਬੰਦਿਆਂ ਤੇ ਅੱਗਾ ਲੰਘ ਗਈਆਂ, ਵੀ ਨੇ ਹਰੇਕ ਫੀਲਡ ਕੇ ਵਿੱਚ ਬਹੁਤ ਵਧੀਆ ਕੰਮ ਕਰਾਂ, ਕਹਾਂ ਵੀ ਤੀਵੀਆਂ ਤੋਂ ਇਬ ਜਹਾਜ਼ ਵੀ ਚਲਾਉਣ ਲੱਗੀਆਂ। ਔਰ ਮੈਂ ਤੁਹਾਨੂੰ ਸੱਚੀ ਦੱਸਾਂ ਵੀ ਪਰਸੋਂ ਨਾ ਮੈਂ ਮੋਹਾਲੀ ਤੇ ਆ ਰਿਹਾ ਤਾ, ਤੇ ਮੈਂ ਬੱਸ ਚੜ੍ਹ ਗਿਆ। ਬੱਸ ਮਾ ਬਹੁਤ ਭੀੜ ਤੀ, ਸਾਰੀਆਂ ਸੀਟਾਂ ਪਾ ਸਵਾਰੀਆਂ ਬੈਠੀ ਤੀਆਂ। ਮੈਂ ਚਲੋ ਬੱਸ ਮਾ ਖੜ੍ਹ ਗਿਆ। ਮੈਂ ਦੇਖਿਆ ਬਈ ਉਸ ਮਾ ਨਾ ਜਵਾਨ ਜਵਾਨ ਤੀਵੀਆਂ ਵੀ ਤੀਆਂ, ਬੜੀ ਉਮਰ ਕੀ ਵੀ ਤੀਆਂ ਔਰ ਛੋਟੀਆਂ ਕੁੜੀਆਂ ਵੀ ਤੀਆਂ। ਮੈਂ ਸੋਚਿਆ ਵੀ ਲੈ ਕੋਈ ਮੈਨੂੰ ਜਿਹੜੀ ਹੈਗੀ ਆ ਸੀਟ ਦੇਹੇਗੀ, ਪਰ ਕਿਸੇ ਨੇ ਉੱਠ ਕੇ ਮੈਨੂੰ ਸੀਟ ਨਹੀਂ ਦਈ। ਮੈਨੂੰ ਯਾਦ ਆਇਆ ਵੀ ਜਦ ਹਮੇਂ ਛੋਟੇ ਛੋਟੇ ਤੇ ਯਾਰ, ਵੀ ਹਮੇਂ ਚਾਹੇ ਕੋਈ ਬੜੀ ਚਾਹੇ ਛੋਟੀ, ਜਿਹੜੀ ਵੀ ਤੀਵੀਂ ਆਏ ਕਰੇ ਤੀ, ਉੱਠ ਕਾ ਉਹਨੂੰ ਸੀਟ ਦੇ ਦੇ ਕਰਾਂ ਤੇ। ਪਰ ਇਹਨਾਂ ਨੇ ਕਿਸੇ ਨੇ ਵੀ, ਮਤਲਬ ਜਿਸ ਤਰ੍ਹਾਂ ਕਹਾ ਵੀ ਤੀਵੀਆਂ ਅੱਗਾ ਲੰਘ ਗਈਆਂ, ਹਰੇਕ ਕੰਮ ਅੱਗਾ ਵਗੀਆਂ, ਇਹਨਾਂ ਨੇ ਕਿਸੇ ਨੇ ਫਰਜ਼ ਨਹੀਂ ਸਮਝਿਆ ਵੀ ਹਮੇਂ ਆਪਣੀ ਸੀਟ ਛੱਡ ਦਈਏ, ਇਸ ਨੂੰ ਬਿਠਾ ਲਈਏ। ਫਿਰ ਮੈਂ ਸੋਚਿਆ ਨਾ ਬਈ, ਸਾਰੀ ਚੀਜ਼ ਮੈਂ ਸੋਚੀ ਵੀ ਤੀਵੀਆਂ ਅੱਗਾ ਨਹੀਂ ਲੰਘੀਆਂ ਬਈ, ਇਹ ਤਾਂ ਉੱਥੀ ਓ ਬੈਠੀਆਂ। ਨਵਾਂ ਸਾਲ ਤੁਹਾਨੂੰ ਮੁਬਾਰਕ ਹੋਏ, ਔਰ ਇਹਨਾਂ ਨੂੰ ਵੀ, ਵੀ ਭਾਈ ਮਾੜਾ ਮੋਟਾ ਥਮੇ ਵੀ ਅੱਗਾ ਲੰਘਣ ਕੀ ਕੋਸ਼ਿਸ਼ ਕਰੋ।